ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਚਲਾਈ ਗਈ ਸੰਗਤ ਅਤੇ ਪੰਗਤ ਦੀ ਰੀਤ ਹੁਣ ਤੱਕ ਨਿਰਵਿਘਨ ਚੱਲਦੀ ਆ ਰਹੀ ਹੈ। ਗੁਰੂ ਜੀ ਦੁਆਰਾ ਚਲਾਇਆ ਗਿਆ ਵੀਹ ਰੁਪਏ ਦਾ ਲੰਗਰ ਹੁਣ ਵੀ ਅਤੁੱਟ ਵਰਤ ਰਿਹਾ ਹੈ ਅਤੇ ਹਜ਼ਾਰਾਂ ਨਹੀਂ ਬਲਕਿ ਲੱਖਾਂ ਲੋਕਾਂ ਦੀ ਸੇਵਾ ਕਰ ਰਿਹਾ ਹੈ, ਲੱਖਾਂ ਲੋਕਾਂ ਦਾ ਪੇਟ ਭਰ ਰਿਹਾ ਹੈ। ਇਸ ਸੇਵਾ ਨੂੰ ਨਾਨਕ ਲੇਵਾ ਸੰਗਤਾਂ ਬੜੇ ਚਾਅ ਨਾਲ ਨਿਭਾ ਰਹੀਆਂ ਹਨ। ਇਸ ਮਹਾਨ ਲੰਗਰ ਦੀ ਸੇਵਾ ਵਿੱਚ ਮਾਤਾਵਾਂ ਭੈਣਾਂ ਦਾ ਬੜਾ ਵੱਡਾ ਯੋਗਦਾਨ ਹੈ, ਕਿਉਂਕਿ ਤਪਦੇ ਜੇਠ ਹਾੜ੍ਹ ਵਿੱਚ ਅੱਗ ਕੋਲ ਬੈਠ ਕੇ ਲੋਹ ਲੰਗਰ ਤਿਆਰ ਕਰਨਾ ਪਰਮਾਤਮਾ ਦੀ ਬੜੀ ਵੱਡੀ ਮਿਹਰ ਦੀ ਨਿਸ਼ਾਨੀ ਹੈ। ਅੱਜ ਤਾਪਮਾਨ ਲਗਭਗ ਪੰਜਾਹ ਡਿਗਰੀ ਦੇ ਨੇੜੇ ਪਹੁੰਚਿਆ ਹੋਇਆ ਹੈ। ਸੰਗਤਾਂ ਏਸੀ, ਕੂਲਰ ਜਾਂ ਪੱਖਿਆਂ ਤੋਂ ਪਾਸੇ ਨਹੀਂ ਹੁੰਦੀਆਂ, ਪਰ ਇਹ ਮਾਤਾਵਾਂ ਭੈਣਾਂ ਧੰਨ ਹਨ ਜੋ ਇਸ ਗਰਮੀ ਵਿੱਚ ਲੰਗਰ ਦੀ ਵੱਡੀ ਸੇਵਾ ਨਿਭਾਉਂਦੀਆਂ ਹਨ। ਇਹਨਾਂ ਦੁਆਰਾ ਤਿਆਰ ਕੀਤਾ ਲੱਖਾਂ ਲੰਗਰ ਲੱਖਾਂ ਲੋਕਾਂ ਦਾ ਪੇਟ ਭਰਦਾ ਹੈ। ਅਸੀਂ ਸਾਰੇ ਇਸ ਵੱਡੀ ਸੇਵਾ ਨੂੰ ਸਿਜਦਾ ਕਰਦੇ ਹਾਂ। ਇਸ ਤੋਂ ਇਲਾਵਾ ਛੋਟੇ ਛੋਟੇ ਬੱਚੇ ਬੜੇ ਚਾਅ ਨਾਲ ਕੋਈ ਪ੍ਰਸ਼ਾਦੇ ਵਰਤਾਉਂਦਾ ਹੈ, ਕੋਈ ਜਲ ਵਰਤਾਉਣ ਦੀ ਸੇਵਾ ਕਰਦੇ ਹਨ। ਇਹ ਸਾਡੀ ਕੌਮ ਲਈ ਬੜੀ ਵੱਡੀ ਫਖਰ ਵਾਲੀ ਗੱਲ ਹੈ। ਹੋਰ ਵੀ ਵੀਰ ਬਜ਼ੁਰਗ ਥਾਂ ਥਾਂ ਗੁਰੂ ਕੇ ਲੰਗਰ ਅਤੇ ਹੋਰ ਸੇਵਾਵਾਂ ਵਿੱਚ ਯੋਗਦਾਨ ਦਿੰਦੇ ਹਨ। ਸਾਰਿਆਂ 'ਤੇ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਇਸ ਤੋਂ ਇਲਾਵਾ ਸਮੂਹ ਸੰਗਤਾਂ ਰਸਦਾਂ ਬਸਦਾਂ ਗੁਰੂ ਕੇ ਲੰਗਰਾਂ ਵਿੱਚ ਪਾ ਕੇ ਹੱਥੀਂ ਸੇਵਾ ਕਰਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਸਾਰੀਆਂ ਹੀ ਸੰਗਤਾਂ ਧੰਨਤਾ ਦੇ ਯੋਗ ਹਨ। ਧੰਨ ਹੈ ਗੁਰੂ, ਧੰਨ ਹੈ ਗੁਰੂ ਕੀ ਸੰਗਤ। ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।